ਸਭ ਤੋਂ ਪਹਿਲਾਂ ਸਾਡੇ ਮਾਣਯੋਗ ਆਮ ਆਦਮੀ ਪਾਰਟੀ ਦੇ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਸੰਗਠਨ ਦੇ ਇੰਚਾਰਜ ਸੰਦੀਪ ਪਾਠਕ ਜੀ ਅਤੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਸ਼ੈਰੀ ਕਲਸੀ ਜੀ, ਪਹਿਲਾਂ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜਾ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਆ। ਔਰ ਨਾਲ ਹੀ ਸਾਡੇ ਸਤਿਕਾਰਯੋਗ ਸਾਥੀ, ਸਾਡੇ ਕੈਬਨਿਟ ਮਿਨਿਸਟਰ ਡਾਕਟਰ ਰਵਜੋਤ ਜੀ, ਜਸਵੀਰ ਸਿੰਘ ਰਾਜਾ ਜੀ, ਸਾਡੇ ਕਰਮਵੀਰ ਘੁੰਮਣ ਜੀ, ਬ੍ਰਹਮ ਸ਼ੰਕਰ ਜੰਪਾ ਜੀ ਅਤੇ ਸਾਡੇ ਐਮਪੀ ਡਾਕਟਰ ਰਾਜਕੁਮਾਰ ਜੀ ਅਤੇ ਡਾਕਟਰ ਇਸ਼ਾਂਕ ਐਮਐਲਏ ਔਰ ਸਾਡੀ ਪੂਰੀ ਸਾਡੀ ਸੰਗਠਨ ਦੀ ਟੀਮ, ਜ਼ਿਲ੍ਹਾ ਟੀਮ ਔਰ ਸਤਿਕਾਰਯੋਗ ਜਿੰਨੇ ਵੀ ਸਾਡੇ ਵਲੰਟੀਅਰ ਸਾਥੀ, ਉਹਨਾਂ ਸਾਰਿਆਂ ਦਾ ਵੀ ਧੰਨਵਾਦ, ਜਿਹੜਾ ਅੱਜ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਔਰ ਉਹ ਤੋਂ ਬਾਅਦ ਸਾਡੇ ਵਰਗਿਆਂ ਨੂੰ ਜਿਹੜਾ ਕਦੀ ਸੋਚ ਨਹੀਂ ਸਕਦੇ ਸੀ, ਜਿਹੜੇ ਇਹ ਵੱਡੇ ਵੱਡੇ ਅਹੁਦੇ ਮਿਲੇ ਆ, ਉਹ ਸਾਰਿਆਂ ਦਾ ਬਹੁਤ ਧੰਨਵਾਦ। ਅਤੇ ਬਾਕੀ ਰਹੀ ਜਿਹੜੀ ਕੰਮ ਦੀ ਗੱਲ, ਉਹ ਜੋ ਸਾਡੀ ਪਾਰਟੀ ਦਾ ਏਜੰਡਾ ਆ ਕਿ ਜਿਹੜਾ ਹਰੇਕ ਕੰਮ ਜਿਹੜਾ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਰਪਸ਼ਨ ਤੋਂ ਔਰ ਡਿਵੈਲਪਮੈਂਟ ਜਿਹੜਾ ਉਹਨੂੰ ਪਹਿਲ ਦਿੱਤੀ ਜਾਏਗੀ। ਜਿੰਨੇ ਵੀ ਇੱਥੇ ਸਾਡੇ ਦਫ਼ਤਰ ਦੇ ਕੰਮ ਹੋਣਗੇ ਔਰ ਸਭ ਤੋਂ ਪਹਿਲ ਜਿਹੜਾ ਪਹਿਲ ਦੇ ਆਧਾਰ ਤੇ ਕਿਸੇ ਨੂੰ ਵੀ ਜਿਹੜਾ ਵੀ ਇੱਥੇ ਆਊਗਾ, ਉਹਦਾ ਪੂਰਾ ਸਤਿਕਾਰ ਹੋਊਗਾ ਔਰ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੋਊਗਾ ਔਰ ਇਮਾਨਦਾਰੀ ਦੇ ਨਾਲ ਕੰਮ ਹੋਊਗਾ।
ਜੀ, ਬਹੁਤ ਖੁਸ਼ੀ ਵਾਲਾ ਸਮਾਂ ਆ। ਸਾਡੇ ਸਾਥੀ ਗੁਰਵਿੰਦਰ ਸਿੰਘ ਪਾਬਲਾ ਜੀ, ਜੋ ਕਿ ਸਾਡੇ ਹਲਕੇ ਤੋਂ ਵੀ ਨੇ, ਸ਼ਾਮ 84 ਤੋਂ, ਤੇ ਇੱਕ ਪਾਰਟੀ ਨੇ ਇਹਨਾਂ ਦਾ ਕੰਮ ਦੇਖਦੇ ਹੋਏ, ਇਹਨਾਂ ਦੀ ਵਫਾਦਾਰੀ ਪਾਰਟੀ ਨਾਲ, ਜੋ ਇਹਨਾਂ ਨੇ ਸ਼ੁਰੂ ਤੋਂ ਜਦੋਂ ਦੀ ਪਾਰਟੀ ਬਣੀ ਹੋਈ ਹੈ, ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਨੇ, ਤੇ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ। ਤੇ ਅੱਜ ਸਾਰੇ ਅਸੀਂ ਐਜ਼ ਏ ਟੀਮ, ਸਾਡੇ ਨਾਲ ਐਮਐਲਏ ਟਾਂਡਾ ਰਾਜਾ ਜੀ, ਐਮਐਲਏ ਦਸੂਹਾ ਘੁੰਮਣ ਜੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਇੱਥੋਂ ਦੇ, ਸਾਡੇ ਚੇਅਰਮੈਨ, ਸਾਰੀ ਸਮੂਹ ਹੁਸ਼ਿਆਰਪੁਰ ਦੀ ਟੀਮ ਪਹੁੰਚੀ ਆ। ਤੇ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਪਾਬਲਾ ਜੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਮੈਂ ਧੰਨਵਾਦ ਵੀ ਕਰਦਾ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਕਿ ਵਰਕਰਾਂ ਦੀ, ਮੈਂ ਕਹੂੰਗਾ ਕਿ ਮੁੱਲ ਪਾਇਆ, ਕਦਰ ਰੱਖੀ ਹੈਗੀ ਆ। ਤੇ ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ 'ਚ ਹੀ ਹੁੰਦਾ ਹੈਗਾ। ਤੇ ਮੈਂ ਸਾਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪਾਬਲਾ ਜੀ ਨੂੰ ਜੋ ਜ਼ਿੰਮੇਵਾਰੀ ਦਿੱਤੀ ਆ। ਤੇ ਮੈਂ ਇੱਕ ਵਾਰੀ ਫਿਰ ਸਾਰੀ ਟੀਮ ਦਾ, ਪਾਬਲਾ ਜੀ ਨੂੰ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਜੀ, ਮੁਬਾਰਕਬਾਦ ਦਿੰਦਾ ਜੀ। ਜੀ, ਧੰਨਵਾਦ।